ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੀਰ ਮੁਹੰਮਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੀਰ ਮੁਹੰਮਦ ਜੀ, ਇੱਕ ਚੀਜ਼ ਪਤਾ ਲੱਗੀ ਹੈ ਕਿ ਟਕਸਾਲੀ ਆਗੂਆਂ ਦੇ ਨਾਲ ਜੋ ਉਹਨਾਂ ਨੇ ਅਨਾਉਂਸ ਕੀਤਾ ਹੈ ਕਿ ਇੱਕ ਮਹਾਗਠਬੰਧਨ ਹੋ ਰਿਹਾ ਹੈ, ਕਿ ਤੁਸੀਂ ਵੀ ਉਸ ਦਾ ਪਾਰਟ ਬਣਨ ਜਾ ਰਹੇ ਹੋ?
ਦੇਖੋ ਪ੍ਰੀਤ ਜੀ, ਅੱਜ ਦੇ ਸਮੇਂ ਦੇ ਵਿੱਚ ਜਦੋਂ ਅਸੀਂ ਇਹ ਗੱਲ ਕਹਿ ਰਹੇ ਹਾਂ ਕਿ ਰਾਜਸੀ ਖੇਤਰ ਦੇ ਵਿੱਚ ਖਲਾਅ ਆਇਆ ਹੋਇਆ ਹੈ, ਧਾਰਮਿਕ ਖੇਤਰ ਦੇ ਵਿੱਚ ਬਹੁਤ ਵੱਡਾ ਖਲਾਅ ਆ ਚੁੱਕਾ ਹੈ ਔਰ ਜੋ ਰਵਾਇਤੀ ਪਾਰਟੀਆਂ ਨੇ ਜਿਵੇਂ ਅਕਾਲੀ ਦਲ ਬਾਦਲ ਏ, ਬੀਜੇਪੀ ਏ, ਕਾਂਗਰਸ ਏ, ਕਿ ਇਹਨਾਂ ਦਾ ਜਿਹੜਾ ਬਦਲ ਏ ਉਹ ਨਹੀਂ ਲੱਭਿਆ ਜਾ ਰਿਹਾ। ਪੰਜਾਬ ਦੇ ਲੋਕਾਂ ਨੇ, ਖਾਸ ਕਰਕੇ ਵਰਲਡ ਵਾਈਡ ਜਿੰਨੇ ਵੀ ਪੰਜਾਬੀ ਨੇ, ਸਿੱਖ ਕੌਮ ਏ, ਜਦੋਂ ਪਿਛਲੀਆਂ ਵਿਧਾਨ ਸਭਾ ਚੋਣਾਂ ਸੀ ਤਾਂ ਉਸ ਵਕਤ ਵੀ ਇਹ ਕੋਸ਼ਿਸ਼ ਕੀਤੀ ਸੀ, ਭਾਵੇਂ ਕਿ ਆਮ ਆਦਮੀ ਪਾਰਟੀ ਦਿੱਲੀ ਤੋਂ ਆਈ, ਉਸ ਨੂੰ ਪੂਰਾ ਸਮਰਥਨ ਦਿੱਤਾ ਤਨ ਮਨ ਧਨ ਦੇ ਨਾਲ, ਲੇਕਿਨ ਉਸ ਦੇ ਵਿੱਚ ਸਫਲਤਾ ਨਹੀਂ ਮਿਲ ਸਕੀ, ਉਹ 20 ਸੀਟਾਂ ਤੇ ਅੜ ਕੇ ਰਹਿ ਗਏ। ਸੋ ਹੁਣ ਜਿਵੇਂ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਨੇ ਤੇ ਜਿਸ ਤਰੀਕੇ ਦੇ ਨਾਲ ਮਹਾਗਠਬੰਧਨ ਜਿਹੜਾ ਨੈਸ਼ਨਲ ਪੋਲਿਟਿਕਸ ਦੇ ਵਿੱਚ ਬਣ ਰਿਹਾ ਹੈ, ਇਸੇ ਤਰ੍ਹਾਂ ਪੰਜਾਬ ਦੇ ਅੰਦਰ ਵੀ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹਨਾਂ ਨੂੰ ਗਲੋਂ ਲਾਹਿਆ ਜਾਵੇ, ਜਿਹੜੇ ਪਿਛਲੇ ਕਈ ਸਾਲਾਂ ਤੋਂ, ਖਾਸ ਕਰਕੇ ਜਦ ਤੋਂ ਇੰਡੀਆ ਦੀ ਆਜ਼ਾਦੀ ਹੋਈ ਹੈ ਤੇ ਅੱਜ ਤੱਕ ਉਹੀ ਲੋਕ ਵਾਰ-ਵਾਰ ਵਿਧਾਨ ਸਭਾ ਦੇ ਵਿੱਚ, ਲੋਕ ਸਭਾ ਦੇ ਵਿੱਚ, ਰਾਜ ਸਭਾ ਦੇ ਵਿੱਚ ਆ ਰਹੇ ਨੇ, ਜਿਹੜੇ ਕਿ ਆਪਣੇ ਪਰਿਵਾਰਾਂ ਦੇ ਮੈਂਬਰਾਂ ਨੂੰ ਅੱਗੇ ਲਿਆਉਂਦੇ ਨੇ ਔਰ ਕਰਪਸ਼ਨ ਕਰਦੇ ਨੇ ਤੇ ਆਪਣੀ ਮੋਨੋਪੋਲੀ ਨੂੰ ਉਹ ਬੜਾਵਾ ਦੇ ਰਹੇ ਨੇ।
ਜੀ ਬਿਲਕੁਲ, ਪਰ ਅਗਰ ਗੱਲ ਕੀਤੀ ਜਾਵੇ ਰਣਜੀਤ ਸਿੰਘ ਬ੍ਰਹਮਪੁਰਾ ਦੀ ਤਾਂ ਉਹਨਾਂ ਦੇ ਨਾਲ ਪਹਿਲਾਂ ਭਗਵੰਤ ਮਾਨ ਵੀ ਮਿਲੇ, ਸੁਖਪਾਲ ਸਿੰਘ ਖਹਿਰਾ ਵੀ ਮਿਲੇ ਤੇ ਤੁਸੀਂ ਪਰਸਨਲੀ ਜਾ ਕੇ ਮਿਲ ਕੇ ਆਏ ਹੋ। ਤੁਹਾਨੂੰ ਕੀ ਲੱਗਦਾ ਹੈ ਕਿ ਟਕਸਾਲੀ ਆਗੂ ਕਿਹਨਾਂ ਦੇ ਨਾਲ ਜਾਣਗੇ?
ਦੇਖੋ, ਜਿਹੜਾ ਹੈਗੇ ਨੇ ਜਥੇਦਾਰ ਰਣਜੀਤ ਸਿੰਘ ਬ੍ਰਹਮਪੁਰਾ ਜਾਂ ਜਥੇਦਾਰ ਸੇਵਾ ਸਿੰਘ ਸੇਖਵਾਂ, ਡਾਕਟਰ ਰਤਨ ਸਿੰਘ ਅਜਨਾਲਾ, ਇਹ ਸਾਰੇ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਹਿੱਸਾ ਸਨ, ਲੇਕਿਨ ਸ਼ੁਰੂ ਤੋਂ ਹੀ ਇਹਨਾਂ ਦੇ ਨਾਲ ਸਾਡਾ ਸੰਬੰਧ ਰਿਹਾ ਹੈ ਤੇ ਜਿਸ ਕਰਕੇ ਮੈਨੂੰ ਅਕਸਰ ਹੀ ਇਹ ਕਿਹਾ ਜਾਂਦਾ ਸੀ ਕਿ ਅਕਾਲੀ ਦਲ ਬਾਦਲ ਵੱਲ ਝੁਕਾਅ ਰੱਖਦਾ, ਕਿਉਂਕਿ ਅਕਾਲੀ ਦਲ ਬਾਦਲ ਇੱਕ ਬਾਦਲ ਪਰਿਵਾਰ ਦਾ ਉਸ ਦੇ ਉੱਪਰ ਕਬਜ਼ਾ ਹੋ ਗਿਆ, ਲੇਕਿਨ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਨੇਤਾ ਨੇ, ਜਿਵੇਂ ਸਾਡੇ ਵਿੱਚੋਂ ਵਿਛੜ ਚੁੱਕੇ ਸੀ ਕੈਪਟਨ ਕਮਲਜੀਤ ਸਿੰਘ, ਉਹਨਾਂ ਨਾਲ ਮੇਰੀ ਬੜੀ ਸਾਂਝ ਸੀ, ਸਰਦਾਰ ਸੁਖਦੇਵ ਸਿੰਘ ਢੀਂਡਸਾ, ਤੇ ਇਸ ਤਰ੍ਹਾਂ ਕਰਕੇ ਬਹੁਤ ਸਾਰੇ ਹੋਰ ਟਕਸਾਲੀ ਅਕਾਲੀ ਆਪਣੇ ਖੂਨ ਦੇ ਨਾਲ ਸਿੰਜਿਆ ਇਸ ਦਲ ਨੂੰ, ਦਿਨ ਰਾਤ ਮਿਹਨਤ ਕੀਤੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਕੋਈ ਆਮ ਜਮਾਤ ਨਹੀਂ, ਇਹ ਇੱਕ ਬਹੁਤ ਪੁਰਾਣੀ ਇਤਿਹਾਸਕ ਜਮਾਤ ਹੈ ਜਿਹਨੇ 8 ਦਸੰਬਰ 1920 ਨੂੰ ਜਿਸ ਦਾ ਗਠਨ ਹੋਇਆ ਔਰ ਬਾਬਾ ਸਰਮੁਖ ਸਿੰਘ ਝਬਾਲ ਵਰਗੇ ਜਿਹੜੇ ਸਿਰੜੀ ਸਿੱਖ ਸਨ, ਬਾਬਾ ਖੜਕ ਸਿੰਘ ਵਰਗੇ ਔਰ ਇਹ ਜਿਹੜੇ ਜਥੇਦਾਰ ਮੋਹਨ ਸਿੰਘ ਤੋੜ ਵਰਗੀਆਂ ਸ਼ਖਸੀਅਤਾਂ, ਉਹਨਾਂ ਨੇ ਸਮੇਂ-ਸਮੇਂ ਇਸ ਅਕਾਲੀ ਦਲ ਦੀ ਪ੍ਰਧਾਨਗੀ ਕੀਤੀ। ਲੇਕਿਨ ਜਿਵੇਂ ਅਕਾਲੀ ਦਲ ਪ੍ਰਕਾਸ਼ ਸਿੰਘ ਬਾਦਲ ਦੇ ਹੱਥਾਂ ਦੇ ਵਿੱਚ ਆਇਆ, ਉਸ ਨੇ ਆਪਣੇ ਤੋਂ ਬਾਅਦ ਆਪਣੇ ਬੇਟੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅੱਗੇ ਲੈ ਆਂਦਾ। ਫਿਰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣੇ ਸਾਲੇ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਅੱਗੇ ਲੈ ਆਂਦਾ ਤੇ ਫਿਰ ਆਪਣੇ ਜਵਾਈ ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਅੱਗੇ ਲੈ ਆਂਦਾ। ਤੇ ਉਹਨਾਂ ਨੇ ਇੱਕ ਲਿਮਟਿਡ ਕੰਪਨੀ ਬਣਾ ਦਿੱਤੀ ਦਲ। ਤਾਂ ਉਸ ਦੇ ਵਿੱਚ ਜਿਹੜੇ ਟਕਸਾਲੀ ਅਕਾਲੀ ਸੀ ਉਹ ਬੜੇ ਲੰਮੇ ਸਮੇਂ ਤੋਂ ਘੁਟਨ ਮਹਿਸੂਸ ਕਰ ਰਹੇ ਸੀ। ਸੋ ਹੁਣ ਜਦੋਂ ਇੱਕ ਵਕਤ ਆਇਆ ਤਾਂ ਜਦੋਂ ਇੰਨਾ ਜ਼ਿਆਦਾ ਗ੍ਰਾਫ ਥੱਲੇ ਗਿਰ ਗਿਆ ਕਿ ਇਹਨਾਂ ਨੇ ਪਹਿਲਾਂ ਲੈਂਡ ਸੈਂਡ ਮਾਫੀਆ ਸਾਰਾ ਕੁਝ ਤਿਆਰ ਕੀਤਾ ਤੇ ਫਿਰ ਅੱਗੇ ਜਦੋਂ ਧਾਰਮਿਕ ਖੇਤਰ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਲਗਾਤਾਰ ਕਬਜ਼ਾ ਕੀਤੀ ਰੱਖਿਆ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਆਪਣੇ ਮਨ ਭਾਉਂਦੇ ਫੈਸਲੇ ਉਹਨਾਂ ਕੋਲ ਕਰਵਾਏ ਜਾਣ ਲੱਗੇ, ਤਾਂ ਇੰਨਾ ਧਾਰਮਿਕ ਤੌਰ ਦੇ ਉੱਤੇ ਨੁਕਸਾਨ ਹੋਇਆ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਸਤਿਕਾਰ ਨੂੰ ਸੱਟਾਂ ਵੱਜੀਆਂ, ਬੇਅਦਬੀਆਂ ਹੋਈਆਂ, ਵਾੜਾ ਜਵਾਹਰ ਸਿੰਘ ਵਾਲਾ ਤੋਂ ਲੈ ਕੇ ਜੋ ਸਮੇਂ-ਸਮੇਂ ਸਾਰਾ ਕੁਝ ਵਾਪਰਿਆ। ਤਾਂ ਉਹਨਾਂ ਹਾਲਾਤਾਂ ਦੇ ਵਿੱਚ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ, ਤਾਂ ਇਹ ਜਦੋਂ ਹੁਣ ਜਿਹੜੇ ਟਕਸਾਲੀ ਅਕਾਲੀ ਨੇ ਉਹ ਸਾਰੇ ਇਕੱਠੇ ਹੋ ਕੇ ਇੱਕ ਜਦੋਜਹਿਦ ਕਰ ਰਹੇ ਨੇ। ਤਾਂ ਮੈਂ ਜਦੋਂ ਹੁਣ ਅਸਤੀਫਾ ਦੇ ਚੁੱਕਾ All India Sikh Students Federation ਤੋਂ, ਤਾਂ ਇਹਨਾਂ ਨੇ ਮੇਰੇ ਨਾਲ ਲਗਾਤਾਰ ਸੰਪਰਕ ਬਣਾਇਆ ਹੋਇਆ ਕਿ ਤੁਸੀਂ ਵੀ ਸਾਡਾ ਸਾਥ ਦਿਓ।
ਜੀ ਜੀ
ਸੋ ਉਸ ਦੇ ਉੱਤੇ ਅਸੀਂ ਵਿਚਾਰਾਂ ਕਰ ਰਹੇ ਹਾਂ ਤੇ ਆਉਂਦੇ ਦਿਨਾਂ ਦੇ ਵਿੱਚ ਜੇ ਸਮੁੱਚੀ ਜੋ ਸਾਡੇ ਨਾਲ ਪਿਛਲੇ 25 ਸਾਲਾਂ ਤੋਂ ਜਿਹੜੇ ਨੌਜਵਾਨ ਕੰਮ ਕਰਦੇ ਆ ਰਹੇ ਨੇ, ਸੰਘਰਸ਼ ਕੀਤਾ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਸਾਡਾ ਸਾਥ ਦਿੱਤਾ, ਉਹਨਾਂ ਸਾਰਿਆਂ ਨਾਲ ਸਲਾਹ ਮਸ਼ਵਰਾ ਕਰਕੇ ਜ਼ਰੂਰ ਹੀ ਕੋਈ ਫੈਸਲਾ ਜਿਹੜਾ ਹੈ ਉਹ ਲਵਾਂਗੇ।
ਪੀਰ ਜੀ, 14 ਜਨਵਰੀ ਨੂੰ ਕੀ ਹੋਣ ਵਾਲਾ ਹੈ? ਪਤਾ ਲੱਗਿਆ ਹੈ ਕਿ 14 ਜਨਵਰੀ ਨੂੰ ਕੋਈ ਵੱਡਾ ਧਮਾਕਾ ਹੋਣ ਵਾਲਾ ਹੈ?
ਦੇਖੋ, 14 ਜਨਵਰੀ ਮਾਘੀ ਦਾ ਪਵਿੱਤਰ ਦਿਹਾੜਾ ਹੈ। ਸੋ ਉਸ ਦਿਨ ਵੀ ਸਾਡੀ ਜਿਹੜਾ ਮੀਟਿੰਗਾਂ ਨੇ ਉਹ ਨਿਰੰਤਰ ਜਾਰੀ ਨੇ ਤੇ ਉਸ ਦਿਨ ਵੀ ਅਸੀਂ ਇੱਕ ਇਕੱਤਰਤਾ ਕਰ ਰਹੇ ਹਾਂ ਤੇ ਜੇ ਉਸ ਇਕੱਤਰਤਾ ਦੇ ਵਿੱਚ ਸਾਰਿਆਂ ਦਾ ਸਹਿਮਤੀ ਮਿਲ ਜਾਂਦੀ ਹੈ, ਕਿਉਂਕਿ ਮੈਨੂੰ ਸਭ ਤੋਂ ਵੱਡੀ ਸਹਿਮਤੀ ਦੀ ਲੋੜ ਹੈ ਜਥੇਦਾਰ bhyai jagtar singh ji hawara, ਜਿਹੜੇ ਕਿ ਤਿਹਾੜ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ ਔਰ ਜਿਨ੍ਹਾਂ ਨੂੰ ਮੈਂ ਆਪਣਾ ਅਸਤੀਫਾ ਸੌਂਪਿਆ, ਮੈਂ ਉਹਨਾਂ ਦੀ ਪ੍ਰਵਾਨਗੀ ਦੀ ਉਡੀਕ ਕਰ ਰਿਹਾ ਔਰ ਬੀਤੇ ਦਿਨੀ ਸਰਦਾਰ ਹਰਮਿੰਦਰ ਸਿੰਘ ਜਿਹੜੇ ਉਹਨਾਂ ਦੇ ਬਿਲਕੁਲ ਨੇੜਲੇ ਸਾਥੀ ਨੇ ਔਰ ਜੇਲ੍ਹ ਦੇ ਵਿੱਚ ਲਗਾਤਾਰ ਉਹਨਾਂ ਨਾਲ ਮੁਲਾਕਾਤਾਂ ਕਰਦੇ ਨੇ, ਤੇ ਮੈਂ ਉਹਨਾਂ ਨੂੰ ਕਿਹਾ ਸੀ ਤੇ ਉਹਨਾਂ ਨੇ ਕਿਹਾ ਕਿ ਜਥੇਦਾਰ ਸਾਹਿਬ ਦਾ ਤੁਹਾਡਾ ਸੁਨੇਹਾ ਉਹਨਾਂ ਤੱਕ ਪਹੁੰਚਾ ਦਿੱਤਾ ਹੈ।
ਜੀ।
ਮੈਂ ਆਪਣੀ ਮਨੋਭਾਵਨਾ ਜੋ ਮੇਰੇ ਹੁਣ ਤੱਕ ਵਿਚਾਰ ਵਟਾਂਦਰੇ ਹੋਏ ਨੇ ਪੰਥਕ ਲੀਡਰਸ਼ਿਪ ਨਾਲ, ਉਹ ਮੈਂ ਉਹਨਾਂ ਨੂੰ ਸਾਰੇ ਦੱਸ ਦਿੱਤੇ ਨੇ। ਸੋ ਜਿਵੇਂ ਹੀ ਉਹ ਸਾਨੂੰ ਆਪਣਾ ਫੈਸਲਾ ਦੇਣਗੇ ਤਾਂ ਅਸੀਂ ਅੱਗੇ ਜਾ ਕੇ ਆਪਣੇ ਰਾਜਸੀ ਭਵਿੱਖ ਦਾ ਔਰ ਜਿਸ ਦੇ ਵਿੱਚ ਅਸੀਂ ਕੌਮ ਦੀ ਚੜ੍ਹਦੀ ਕਲਾ ਵਾਸਤੇ ਰਾਜਨੀਤਿਕ ਪਲੇਟਫਾਰਮ ਤੋਂ, ਧਾਰਮਿਕ ਪਲੇਟਫਾਰਮ ਤੋਂ, ਸਮਾਜਿਕ ਪਲੇਟਫਾਰਮ ਤੋਂ ਜੋ ਵੀ ਚੰਗਾ ਕਰ ਸਕਦੇ ਹਾਂ, ਉਸ ਦੇ ਵਿੱਚ ਆਪਣਾ ਯੋਗਦਾਨ ਪਾਉਣ ਦਾ ਯਤਨ ਕਰਾਂਗੇ।
ਜੀ, ਟਕਸਾਲੀ ਆਗੂਆਂ ਨੇ ਜਿਹੜੇ ਮਹਾਗਠਬੰਧਨ ਦਾ ਐਲਾਨ ਕੀਤਾ ਹੈ, ਉਸ ਦੀ ਤੁਹਾਨੂੰ ਕੀ ਲੱਗਦਾ ਕਿ ਰੂਪਰੇਖਾ ਅੱਗੇ ਕੀ ਹੋਏਗੀ? ਕਿਸ ਤਰੀਕੇ ਦੇ ਨਾਲ ਤੁਸੀਂ ਉਹਨਾਂ ਦਾ ਸਾਥ ਦੇ ਰਹੇ ਹੋ, ਕਿਸ ਤਰੀਕੇ ਨਾਲ ਤੁਸੀਂ ਇਸ ਅਲਾਇੰਸ ਦੇ ਵਿੱਚ ਸ਼ਾਮਿਲ ਹੋ ਰਹੇ ਹੋ?
ਦੇਖੋ, ਇਸ ਦੇ ਵਿੱਚ ਸਰਦਾਰ ਸੁਖਪਾਲ ਸਿੰਘ ਖਹਿਰਾ ਹੈ, ਜਿਨ੍ਹਾਂ ਨੇ ਪੰਜਾਬੀ ਏਕਤਾ ਪਾਰਟੀ ਬਣਾਈ ਹੈ। ਇਸੇ ਤਰ੍ਹਾਂ ਇਸ ਤੋਂ ਪਹਿਲਾਂ ਬੈਂਸ ਬ੍ਰਦਰਜ਼ ਨੇ, ਸਰਦਾਰ ਬਲਵਿੰਦਰ ਸਿੰਘ ਬੈਂਸ, ਸਰਦਾਰ ਸਿਮਰਜੀਤ ਸਿੰਘ ਬੈਂਸ, ਜਿਨ੍ਹਾਂ ਨੇ ਲੋਕ ਇਨਸਾਫ ਪਾਰਟੀ ਬਣਾਈ ਹੈ। ਇਸੇ ਤਰ੍ਹਾਂ ਡੈਮੋਕ੍ਰੈਟਿਕ ਅਲਾਇੰਸ ਜਿਹੜਾ ਹੈ, ਜਿਸ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਨੇ, ਜਿਹੜੇ ਮੈਂਬਰ ਪਾਰਲੀਮੈਂਟ ਨੇ ਪਟਿਆਲਾ ਤੋਂ, ਤੇ ਇਸੇ ਤਰ੍ਹਾਂ ਬਹੁਜਨ ਸਮਾਜ ਪਾਰਟੀ ਹੈ, ਉਹਨਾਂ ਦੇ ਸਾਰਿਆਂ ਦੇ ਨਾਲ ਜਿਹੜਾ ਇੱਕ ਗਠਬੰਧਨ ਦਾ ਇੱਕ ਸਰੂਪ ਬਣਾਇਆ ਜਾ ਰਿਹਾ, ਉਸ ਦਾ ਇੱਕੋ ਇੱਕ ਮਤਲਬ ਇਹ ਆ ਕਿ ਅਸੀਂ ਸਾਂਝੇ ਤੌਰ ਦੇ ਉੱਤੇ, ਕਿਉਂਕਿ ਇਹ ਜਿਹੜੀਆਂ ਦੋ ਰਵਾਇਤੀ ਪਾਰਟੀਆਂ ਨੇ, ਇਹ ਧਨ ਪੱਖੋਂ ਧੰਨ ਕੁਬੇਰ ਨੇ, ਇਹ ਪਰਿਵਾਰਵਾਦ ਪੱਖੋਂ ਇਹਨਾਂ ਦੀਆਂ ਜੜ੍ਹਾਂ ਇੰਨੀਆਂ ਮਜ਼ਬੂਤ ਨੇ, ਰਿਸ਼ਤੇਦਾਰੀਆਂ ਨੇ ਕਾਂਗਰਸੀਆਂ ਦੀਆਂ ਅਕਾਲੀਆਂ ਨਾਲ, ਅਕਾਲੀ ਦਲ ਬਾਦਲ ਨਾਲ, ਤੇ ਬਾਦਲ ਅਕਾਲੀ ਦਲ ਦੀਆਂ ਇਹਨਾਂ ਨਾਲ।
ਜੀ,
ਸੋ ਇਹਨਾਂ ਦਾ ਇੱਕ ਮਿਲਗੋਭਾ ਜਿਹਾ ਇਸ ਤਰ੍ਹਾਂ ਦਾ ਬਣਿਆ ਪਿਆ ਹੈ ਕਿ ਇਹਨਾਂ ਦਾ ਜਾਲ ਜਿਹੜਾ ਤੋੜਨਾ ਉਹ ਵੱਸ ਦੀ ਗੱਲ ਨਹੀਂ। ਇੱਥੇ ਕੇਜਰੀਵਾਲ ਦੀ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਸੀ, ਉਹਨਾਂ ਨੇ ਟਿੱਲ ਦਾ ਜ਼ੋਰ ਲਾ ਲਿਆ ਔਰ 100 ਸੀਟਾਂ ਦੀ ਆਸ ਕਰਦੇ ਸੀ ਤਾਂ 20 ਸੀਟਾਂ ਤੱਕ ਉਹ ਰਹਿ ਗਏ, ਤੇ ਪੰਜਾਬ ਦੇ ਲੋਕਾਂ ਨੇ ਬੜਾ ਵੱਡਾ ਸਮਰਥਨ ਦਿੱਤਾ। ਸੋ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਬੇਵਿਸ਼ਵਾਸੀ ਦਾ ਮਾਹੌਲ ਹੈ ਕਿ ਪੰਜਾਬ ਦੇ ਲੋਕ ਇਹ ਦੇਖਦੇ ਨੇ ਕਿ ਅਸੀਂ ਕਿਹਨੂੰ ਸਪੋਰਟ ਕਰੀਏ ਤੇ ਕਿਵੇਂ ਸਪੋਰਟ ਕਰੀਏ, ਕਿਵੇਂ ਅਸੀਂ ਇਹ ਜਿਹੜਾ ਤਾਣਾ ਬਾਣਾ ਤੋੜ ਸਕੀਏ, ਕਿਉਂਕਿ ਜਿਹੜੀਆਂ ਅੱਗੇ ਗੱਲਾਂ ਨੇ, ਪੰਜਾਬ ਦੀ ਧਰਤੀ ਤੇ ਸਿੱਖ ਜਵਾਨੀ ਦਾ ਐਡਾ ਵੱਡਾ ਘਾਣ ਹੋਇਆ ਹੈ, ਇੰਨਾ ਵੱਡਾ ਨੁਕਸਾਨ ਹੋਇਆ ਹੈ, ਇਹ ਹੋਏ ਨੇ। ਸੋ ਮੌਜੂਦਾ ਸਮੇਂ ਦੇ ਵਿੱਚ ਅਸੀਂ ਕਿਵੇਂ ਸੈਂਟਰ ਦੇ ਨਾਲ ਲੜ ਸਕਦੇ ਹਾਂ, ਕਿਉਂਕਿ ਸੈਂਟਰ ਨੇ ਜਿਹੜੀਆਂ ਪਾਵਰਾਂ ਨੇ ਆਪਣੇ ਕੋਲ ਰੱਖੀਆਂ ਨੇ, ਸਾਡੇ ਦਰਿਆਈ ਪਾਣੀਆਂ ਦੇ ਉੱਤੇ ਕਬਜ਼ਾ ਕੀਤਾ ਹੋਇਆ ਔਰ ਆਪਣੀ ਮਨਮਰਜ਼ੀ ਦੇ ਨਾਲ ਉਹ ਸਾਡਾ ਹੀ ਪਾਣੀ ਸਾਨੂੰ ਨਹੀਂ ਦੇ ਰਿਹਾ। ਔਰ ਇਸੇ ਤਰ੍ਹਾਂ ਜਿੰਨੇ ਵੀ ਇੱਥੇ ਦੇ ਕੁਦਰਤੀ ਜਿਵੇਂ ਮਾਈਨਿੰਗ ਦਾ ਮਸਲਾ ਹੈ ਕਿ ਪੰਜਾਬ ਦੀ ਧਰਤੀ ਨੂੰ ਖੋਖਲਾ ਕੀਤਾ ਜਾ ਰਿਹਾ, ਰੇਤਲਾ ਕੀਤਾ ਜਾ ਰਿਹਾ ਔਰ ਮਾਰੂਥਲ ਬਣਾਇਆ ਜਾ ਰਿਹਾ, ਤੇ ਉਹ ਜਿਹੜੀ ਲੁੱਟ ਖਸੁੱਟ ਹੋ ਰਹੀ ਹੈ ਉਹਦੇ ਲਈ ਮਾਝਾ, ਮਾਲਵਾ ਤੇ ਦੁਆਬਾ, ਜਿਵੇਂ ਮਾਝੇ ਦੇ ਵਿੱਚੋਂ ਅਕਾਲੀ ਦਲ ਟਕਸਾਲੀ ਆਗੂ ਉੱਠੇ ਨੇ, ਇਸੇ ਤਰ੍ਹਾਂ ਦੁਆਬੇ ਦੇ ਵਿੱਚੋਂ ਸਰਦਾਰ ਸੁਖਪਾਲ ਸਿੰਘ ਖਹਿਰਾ ਉੱਠੇ ਨੇ, ਮਾਲਵੇ ਦੇ ਵਿੱਚੋਂ ਬੈਂਸ ਬ੍ਰਦਰਜ਼ ਉੱਠੇ ਨੇ।
ਜੀ
ਸੋ ਇਹ ਕਿਤੇ ਨਾ ਕਿਤੇ ਜਿਹੜਾ ਇੱਕ ਸੁੰਦਰ ਗੁਲਦਸਤਾ ਬਣ ਸਕਦਾ ਜਿਹੜਾ ਪੰਜਾਬ ਦੇ ਭਵਿੱਖ ਨੂੰ ਇੱਕ ਚੰਗੀ ਰੌਸ਼ਨੀ ਦੇ ਸਕੇ ਔਰ ਜਿਹੜੀਆਂ ਆਸਾਂ ਪੰਜਾਬੀ ਕਰਦੇ ਨੇ ਵਰਲਡ ਵਾਈਡ ਉਹ ਪੂਰੀਆਂ ਕੀਤੀਆਂ ਜਾ ਸਕਣ, ਔਰ ਜੋ ਸਾਡਾ ਸੈਲਫ ਡਿਟਰਮੀਨੇਸ਼ਨ ਦਾ ਮਸਲਾ ਹੈ, ਜੋ ਅਸੀਂ ਚਾਹੁੰਦੇ ਹਾਂ ਕਿ ਸਾਡੇ ਅਧਿਕਾਰ ਸਾਨੂੰ ਮਿਲ ਸਕਣ, ਅਸੀਂ ਉਹਦੇ ਉੱਪਰ ਇੱਕ ਜਦੋਜਹਿਦ ਕਰਦੇ ਆ ਰਹੇ ਹਾਂ। ਅਸੀਂ ਮਰੇ ਹਾਂ, ਲੜੇ ਹਾਂ, ਸੰਘਰਸ਼ ਕੀਤਾ, ਲੇਕਿਨ ਉਹਦੀ ਪ੍ਰਾਪਤੀ ਜਿਹੜੀ ਹੈ ਉਹ ਤੁਹਾਡੇ ਸਾਹਮਣੇ ਹੈ। ਜਿਵੇਂ ਬਰਗਾੜੀ ਦਾ ਮੋਰਚਾ ਲੱਗਾ, ਇਹ ਜਿੰਨਿਆਂ ਦਾ ਵੀ ਮੈਂ ਨਾਂ ਲਿਆ ਨੇ ਸਾਰਿਆਂ ਨੇ ਸਮਰਥਨ ਕੀਤਾ, ਪੰਜਾਬੀਆਂ ਨੇ ਸਮਰਥਨ ਕੀਤਾ, ਸਿੱਖ ਕੌਮ ਨੇ ਸਮਰਥਨ ਕੀਤਾ, ਲੇਕਿਨ ਉਹਦਾ ਆਊਟਪੁੱਟ ਜਿਹੜੀ ਉਹ ਜ਼ੀਰੋ ਨਿਕਲੀ ਹੈ।
ਜੀ ਜੀ।
ਸੋ ਪੰਥਕ ਖੇਤਰ ਦੇ ਵਿੱਚ ਇਹ ਜਿਹੜੀਆਂ ਸਾਰੀਆਂ ਗੱਲਾਂ ਨੇ ਭਾਈ ਹਵਾਰਾ ਦੇ ਸਾਹਮਣੇ ਵੀ ਰੱਖੀਆਂ ਗਈਆਂ ਨੇ, ਤੇ ਉਹਨਾਂ ਵੱਲੋਂ ਜਿਵੇਂ ਹੀ ਸਾਨੂੰ ਸੁਨੇਹਾ ਮਿਲੇਗਾ, ਜੋ ਹੁਕਮ ਮਿਲੇਗਾ, ਅਸੀਂ ਉਸ ਮੁਤਾਬਕ ਅਗਲਾ ਫੈਸਲਾ ਜਿਹੜਾ ਹੈ ਉਹ ਲੈਣ ਦੀ ਹਰ ਸੰਭਵ ਕੋਸ਼ਿਸ਼ ਕਰਾਂਗੇ।
ਤੇ ਜੇਕਰ ਤੁਸੀਂ ਇਸ ਮਹਾਗਠਬੰਧਨ ਦੇ ਵਿੱਚ ਸ਼ਾਮਿਲ ਹੁੰਦੇ ਹੋ ਤਾਂ ਤੁਸੀਂ ਸਭ ਤੋਂ ਪਹਿਲਾਂ ਕਿਹੜੀਆਂ ਚੀਜ਼ਾਂ ਵੱਲ ਪ੍ਰਮੁੱਖਤਾ ਦਿਖਾਓਗੇ?
ਅਸੀਂ ਦੇਖੋ ਪੀਰ ਜੀ, ਸਭ ਤੋਂ ਮੇਨ ਗੱਲ ਇਹ ਆ ਕਿ ਸਾਡਾ ਐਜੂਕੇਸ਼ਨ ਦਾ ਬੇੜਾ ਗਰਕ ਹੋ ਚੁੱਕਾ ਕਿ ਜਿੰਨੀ ਦੇਰ ਤੱਕ ਇੱਥੋਂ ਸਾਡੇ ਨੌਜਵਾਨ ਜਿਹੜੇ ਆ +2 ਕਰਨ ਤੋਂ ਬਾਅਦ ਫਸਟ ਪ੍ਰੈਫਰ ਉਹ ਕਰ ਰਹੇ ਨੇ ਕਿ ਅਸੀਂ ਆਈਲੈਟਸ ਕਰੀਏ ਤੇ ਆਈਲੈਟਸ ਕਰਨ ਤੋਂ ਬਾਅਦ ਅਸੀਂ ਵਿਦੇਸ਼ ਜਾਈਏ, ਕਿਉਂਕਿ ਇੱਥੇ ਉਸ ਤੋਂ ਬਾਅਦ ਜੇ ਕੋਈ ਹਾਇਰ ਐਜੂਕੇਸ਼ਨ ਲੈ ਵੀ ਲੈਂਦਾ ਤਾਂ ਉਸ ਤੋਂ ਬਾਅਦ ਉਹਨੂੰ ਕਿਤੇ ਵੀ ਜੌਬ ਨਹੀਂ ਮਿਲਦੀ। ਤਾਂ ਕੋਈ ਕੋਰਸ ਕਰਦਾ ਹੈ, ਕੋਈ ਡਿਗਰੀ ਲੈਂਦਾ, ਕੋਈ ਡਿਪਲੋਮਾ ਲੈਂਦਾ, ਤਾਂ ਉਹਦੀ ਹਰ ਸੰਭਵ ਕੋਸ਼ਿਸ਼ ਹੁੰਦੀ ਜਾਂ ਉਹਨੂੰ PR ਇੱਥੇ ਬੈਠਿਆਂ ਮਿਲ ਜਾਵੇ ਜਾਂ ਉੱਥੇ ਜਾ ਕੇ PR ਲਵੇ। ਤਾਂ ਇਸ ਤਰ੍ਹਾਂ ਦੇ ਹਾਲਾਤ ਬਣੇ ਨੇ। ਇੱਕ ਤਾਂ ਅਸੀਂ ਚਾਹੁੰਦੇ ਹਾਂ ਕਿ ਆਪਣੀ ਜਵਾਨੀ ਨੂੰ ਜਿਹੜੀ ਹੈ ਉਹਨੂੰ ਕਿਸ ਤਰੀਕੇ ਨਾਲ ਹੀ ਬਚਾ ਸਕੀਏ। ਦੂਜਾ ਹੈ ਕਿਸਾਨ ਵਰਗ, ਕਿ ਕਿਸਾਨਾਂ ਦਾ ਜਿਹੜਾ ਮਸਲਾ ਹੈ ਉਹ ਆਪਣੇ ਆਪ ਵਿੱਚ ਇੰਨਾ ਦੁਖਦਾਈ ਹੈ ਕਿ ਉਹਨਾਂ ਦੀਆਂ ਬੇਟੀਆਂ ਜਵਾਨ ਘਰਾਂ ਦੇ ਵਿੱਚ ਬੈਠੀਆਂ ਨੇ, ਗਰੀਬ ਜਿਹੜੇ ਆਰਥਿਕ ਤੌਰ ਤੇ ਟੁੱਟ ਚੁੱਕੇ ਕਿਸਾਨ, ਲੇਕਿਨ ਉਹਨਾਂ ਦੇ ਹਾਲਾਤ ਇਹ ਬਣ ਚੁੱਕੇ ਨੇ ਕਿ ਉਹ ਉਹਨਾਂ ਦੇ ਵਿਆਹ ਕਰਨ ਤੋਂ ਵੀ ਇਸ ਵਕਤ ਔਖੇ ਹੋ ਚੁੱਕੇ ਨੇ ਔਰ ਉਹਨਾਂ ਦੇ ਸਿਰਾਂ ਦੇ ਉੱਪਰ ਕਰਜ਼ੇ ਦੀਆਂ ਪੰਡਾਂ ਨੇ। ਅਜੇ ਕੱਲ੍ਹ ਹੀ ਇੱਕ ਏਡਾ ਦੁਖਦਾਈ ਘਟਨਾ ਜਿਹੜੀ ਹੈ ਫਿਰੋਜ਼ਪੁਰ ਦੇ ਵਿੱਚ ਵਾਪਰੀ ਹੈ ਕਿ ਇੱਕ ਕਿਸਾਨ ਨੇ ਆਪਣੇ ਦੋਨਾਂ ਜਿਹੜੇ ਛੋਟੇ-ਛੋਟੇ ਪਿਆਰੇ ਬੱਚੇ ਸੀ ਫੁੱਲਾਂ ਵਰਗੇ, ਭਾਵੇਂ ਕਾਰਨ ਕੋਈ ਵੀ ਹੋਵੇ, ਲੇਕਿਨ ਜਿਹੜੀਆਂ ਖਬਰਾਂ ਆਈਆਂ ਨੇ ਕਿ ਉਹ ਆਰਥਿਕ ਪੱਖ ਤੋਂ ਇੰਨਾ ਟੁੱਟ ਚੁੱਕਾ ਸੀ ਕਿ ਉਹਨੇ ਉਹਨਾਂ ਨੂੰ ਆਪਣੇ ਹੱਥੀਂ ਉਹਨਾਂ ਦਾ ਗਲਾ ਘੁੱਟਤਾ ਆਪਣੀ ਪਤਨੀ ਦਾ। ਸੋ ਇਸ ਤਰ੍ਹਾਂ ਦੀਆਂ ਘਟਨਾਵਾਂ ਜਦੋਂ ਖਬਰਾਂ ਦੀਆਂ ਸੁਰਖੀਆਂ ਬਣਦੀਆਂ ਨੇ ਤਾਂ ਇਹ ਜਿਹੜੀ ਸਾਡੇ ਸਾਹਮਣੇ ਇੱਕ ਵੱਡੀ ਚੁਣੌਤੀ ਹੈ ਕਿ ਸਾਡਾ ਪੰਜਾਬ ਜਿਹੜਾ ਗੁਰੂਆਂ ਦੀ ਧਰਤੀ ਸੀ, ਜਿੱਥੇ ਅੱਜ ਅਸੀਂ ਮਾਣ ਨਾਲ ਜਿਹੜੀਆਂ ਗੱਲਾਂ ਕਹਿਣੀਆਂ ਸੀ ਉਸ ਦੇ ਬਾਰੇ ਅਸੀਂ ਗੱਲ ਕਰਨ ਦੀ ਬਜਾਏ ਅਸੀਂ ਨਿਰਾਸ਼ਾ ਵੱਲ ਧੱਕਦੇ ਜਾ ਰਹੇ ਹਾਂ। ਉਸ ਨਿਰਾਸ਼ਾ ਵਿੱਚੋਂ ਕੱਢਣ ਲਈ karnail singh peer mohammad ਦਾ ਕਿੰਨਾ ਕੁ ਯੋਗਦਾਨ ਹੋ ਸਕਦਾ ਹੈ, ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਸਾਰੇ ਸੱਜਣਾ ਮਿੱਤਰਾਂ ਦੇ ਨਾਲ ਜਿਹੜਾ ਵਿਚਾਰ ਵਟਾਂਦਰਾ ਹੋ ਗਿਆ, ਜੇ ਸਾਡੇ ਹੱਥ ਮਿਲ ਜਾਂਦੇ ਆ ਤਾਂ ਅਸੀਂ ਉਸ ਦੇ ਲਈ ਕੁਝ ਚੰਗੇ ਕਦਮ ਚੁੱਕਣ ਦਾ ਉਪਰਾਲਾ ਕਰਾਂਗੇ।
Gurbani Akhand Bani ਨਾਲ ਗੱਲ ਕਰਨ ਵਾਸਤੇ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ। Gurbani Akhand Bani ਇਸੇ ਤਰ੍ਹਾਂ ਦੇਸ਼ ਵਿਦੇਸ਼ ਵਿੱਚ ਸਾਡੀ ਆਵਾਜ਼ ਨੂੰ ਬੁਲੰਦ ਕਰਦੀ ਰਹੇ ਤੇ ਮੈਂ ਧੰਨਵਾਦ ਕਰਦਾ। ਔਰ ਮਾਘੀ ਦੇ, ਲੋਹੜੀ ਦੇ ਪਵਿੱਤਰ ਮੌਕੇ ਦੇ ਉੱਪਰ ਵੀ ਮੈਂ ਆਪਣੀ ਕੌਮ ਨੂੰ, ਦੇਸ਼ ਦੁਨੀਆ ਦੇ ਵਿੱਚ ਵਸਦੀ ਸਿੱਖ ਕੌਮ ਨੂੰ ਇਹੋ ਗੱਲ ਕਹਿਣਾ ਚਾਹੁੰਦਾ ਕਿ ਅੱਜ ਸਾਨੂੰ ਬਦਾਵੇ ਪਾੜਨ ਦੀ ਲੋੜ ਏ ਜਿਹੜੇ ਅਸੀਂ ਗੁਰੂ ਨੂੰ ਦਿੱਤੇ ਹੋਏ ਨੇ। ਅਸੀਂ ਸੱਚੇ ਮਾਰਗ ਦੇ ਉੱਤੇ ਚੱਲਦਿਆਂ ਹੋਇਆਂ ਜਿੰਨਾ ਵੀ ਚੰਗਾ ਕੰਮ ਕਰ ਸਕਦੇ ਹਾਂ ਕਰਨ ਦੀ ਕੋਸ਼ਿਸ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।